ਅਕਸਰ ਹੀ ਐਦਾਂ ਦੀਆਂ ਗੱਲਾਂ ਦੱਸਣ ਲੱਗਿਆਂ ਮੂੰਹ ਨੂੰ, ਵੇਖਣ ਲੱਗਿਆਂ ਅੱਖਾਂ ਨੂੰ ਤੇ ਸੁਣਨ ਲੱਗਿਆਂ ਕੰਨਾਂ ਨੂੰ ਸ਼ਰਮ ਆਉਂਦੀ ਹੈ। ਪਰ ਲੋਕਾਂ ਲਈ ਜਾਗਰੂਕਤਾ ਲਿਆਉਣ ਲਈ ਇੱਦਾਂ ਦੀਆਂ ਵੀਡੀਓ ਤੇ ਇੱਦਾਂ ਦੀਆਂ ਗੱਲਾਂ ਦੱਸਣੀਆਂ ਪੈਂਦੀਆਂ ਨੇ ਕਿ ਕਿਵੇਂ ਇਹ ਲੋਕ ਧਰਮ ਦਾ ਪਹਿਰਾਵਾ ਪਾ ਕੇ, ਆਪਣੀ ਮਾਸੂਮੀਅਤ ਤੇ ਦਇਆਦਿਲੀ ਦੇ ਕਲਾਵੇ ਵਿੱਚ ਲੈ ਕੇ ਕਿੱਦਾਂ ਲੋਕਾਂ ਨਾਲ ਧੋਖਾ ਕਰਦੇ ਨੇ। ਬਿਲਕੁਲ ਐਦਾਂ ਹੀ ਹੋਇਆ ਇਸ 13 ਸਾਲ ਦੀ ਬੱਚੀ ਦੇ ਨਾਲ। ਇੱਕ ਧਰਮ ਦਾ ਪਹਿਰਾਵਾ ਪਾ ਕੇ ਤੇ ਆਪਣੀ ਦਇਆਦਿਲੀ ਤੇ ਮਾਸੂਮੀਅਤ ਤੇ ਬਜ਼ੁਰਗੀ ਦਾ ਪਹਿਰਾਵਾ ਲੈ ਕੇ ਕਿਵੇਂ ਬੱਚੀ ਨਾਲ ਧੋਖਾ ਕੀਤਾ, ਆਓ ਦੇਖਾਂਗੇ ਸਾਰੀ ਵੀਡੀਓ ਨੂੰ। ਇਹ ਦਰਦਨਾਕ ਘਟਨਾ ਜਲੰਧਰ ਦੀ ਹੈ, ਜਿੱਥੇ ਕਿ ਬਜ਼ੁਰਗ ਦੀ ਉਮਰ 50 ਸਾਲ ਦੀ ਤੇ ਬੱਚੀ ਦੀ ਉਮਰ 13 ਸਾਲ ਦੀ ਸੀ। ਸੋ ਬਜ਼ੁਰਗ ਦਾ ਜੋ ਅੰਮ੍ਰਿਤ ਵੀ ਛਕਿਆ ਹੋਇਆ ਸੀ, ਜਿਸ ਨੇ 13 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕੀਤਾ। 13 ਸਾਲ ਦੀ ਬੱਚੀ ਨਾਲ ਕੇਵਲ ਉਹ ਬਲਾਤਕਾਰ ਹੀ ਨਹੀਂ ਕਰਦਾ, ਬਲਾਤਕਾਰ ਕਰਨ ਤੋਂ ਬਾਅਦ ਉਸ ਬੱਚੀ ਨੂੰ ਜਾਨੋਂ ਮਾਰ ਦਿੰਦਾ ਹੈ। ਜਾਨੋਂ ਮਾਰ ਕੇ ਕਤਲ ਕਰਨ ਤੋਂ ਬਾਅਦ ਉਸ ਬੱਚੀ ਦੀ ਲਾਸ਼ ਆਪਣੇ ਘਰ ਦੇ ਹੀ ਬਾਥਰੂਮ ਵਿੱਚ ਰੱਖ ਦਿੰਦਾ ਹੈ। ਅਸਲ ਵਿੱਚ ਹੁੰਦਾ ਕੀ ਹੈ, ਜਲੰਧਰ ਦੀ ਪੈਰਿਸ ਅਸਟੇਟ ਲੈਂਥਰ ਕੰਪਲੈਕਸ ਰੋਡ ਦੇ ਉੱਪਰ ਇੱਕ 13 ਸਾਲ ਦੀ ਬੱਚੀ ਅਚਾਨਕ ਗੁੰਮ ਹੋ ਜਾਂਦੀ ਹੈ। ਜਦੋਂ ਇਹ ਬੱਚੀ ਕਈ ਦਿਨਾਂ ਤੱਕ ਘਰ ਵਾਪਸ ਨਹੀਂ ਆਉਂਦੀ, ਤਾਂ ਪਰਿਵਾਰ ਵੱਲੋਂ ਆਸ-ਪਾਸ ਪਤਾ ਕਰਿਆ ਜਾਂਦਾ ਤੇ ਇਸ ਏਰੀਏ ਦੀ CCTV footage ਕਢਵਾਈ ਜਾਂਦੀ ਹੈ। ਪਤਾ ਲੱਗਦਾ ਹੈ ਕਿ ਬੱਚੀ ਆਪਣੀ ਸਹੇਲੀ ਦੇ ਘਰ ਪੜ੍ਹਨ ਲਈ ਜਾਂਦੀ ਹੈ, ਜਾਂਦੀ ਤਾਂ ਹੈ ਗੁਆਂਢ ਵਿੱਚ ਹੀ, ਪਰ ਉਹ ਵਾਪਸ ਨਹੀਂ ਆਉਂਦੀ। ਤੇ ਪਰਿਵਾਰ ਨੇ ਵੀ ਦੱਸਿਆ ਕਿ ਇਸ ਦੀ ਸਹੇਲੀ ਤੇ ਇਹ ਬੱਚੀ ਆਪਸ ਵਿੱਚ ਗੂੜ੍ਹੇ ਦੋਸਤ ਸੀਗੇ ਤੇ ਅਕਸਰ ਹੀ ਇਕੱਠੇ ਖੇਡਦੇ ਤੇ ਪੜ੍ਹਦੇ ਸੀਗੇ।
ਹਾਂ, ਫਰੈਂਡ ਸੀਗੀ, ਉਹ ਡੇਲੀ ਸਾਡੇ ਘਰ ਹੀ ਆ ਕੇ ਰਹਿੰਦੀ।
ਪਰ ਉਸ ਦਿਨ ਕੀ ਹੁੰਦਾ ਹੈ, ਇਹ ਮੁਲਜ਼ਮ ਉਸ ਬੱਚੀ ਨੂੰ ਝੂਠ ਮਾਰਦਾ ਹੈ ਕਿ ਤੇਰੀ ਸਹੇਲੀ ਵੀ ਘਰ ਹੈ ਤੇ ਤੂੰ ਵੀ ਘਰ ਆ ਜਾ।
ਝੂਠ ਬੋਲ ਕੇ ਇਹਨੂੰ ਅੰਦਰ ਬੁਲਾਇਆ ਹੈ ਵੀ ਮੇਰੀ ਕੁੜੀ ਅੰਦਰ ਬੈਠੀ ਹੈ।
ਇਹ ਝੂਠ ਮਾਰ ਕੇ ਇਹ ਉਸ ਬੱਚੀ ਨੂੰ ਆਪਣੇ ਘਰ ਬੁਲਾਉਂਦਾ ਹੈ ਤੇ ਆਪਣੇ ਘਰ ਬੁਲਾ ਕੇ ਉਸ ਬੱਚੀ ਦੇ ਨਾਲ ਦਰਿੰਦਗੀ ਭਰਿਆ ਕੰਮ ਕਰਦਾ ਹੈ। ਜਦੋਂ ਬੱਚੀ ਆਪਣੇ ਆਪ ਨੂੰ ਬਚਾਉਣ ਲਈ ਚੀਕ ਚਿਹਾੜਾ ਮਾਰਦੀ ਹੈ, ਤਾਂ ਅਸਲ ਵਿੱਚ ਫਿਰ ਇਹ ਉਹ ਬਸ ਬੱਚੀ ਦਾ ਗਲ ਘੁੱਟ ਕੇ ਉਸ ਦਾ ਕਤਲ ਕਰ ਦਿੰਦਾ ਹੈ ਤੇ ਉਸ ਨੂੰ ਆਪਣੇ ਹੀ ਬਾਥਰੂਮ ਵਿੱਚ ਨੱਪ ਦਿੰਦਾ ਹੈ। ਇਸ ਮੁਲਜ਼ਮ ਦੇ ਵੀ, ਵਿਅਕਤੀ ਦੇ ਵੀ ਦੋ ਬੱਚੇ ਤੇ ਇੱਕ ਬੇਟੀ ਸੀ, ਪਰ ਇਸ ਨੇ ਦਰਿੰਦਗੀ ਭਰਿਆ ਕੰਮ ਕਰਨ ਲਈ ਰੱਤੀ ਭਰ ਵੀ ਨਾ ਸੋਚਿਆ। ਇਸ ਬੱਚੀ ਦਾ ਪਰਿਵਾਰ ਜਦੋਂ ਲੱਭਦਾ ਲੱਭਦਾ ਇਹਨਾਂ ਦੇ ਘਰ ਤੱਕ ਆ ਜਾਂਦਾ ਹੈ, ਤਾਂ ਇਹ ਪਰਿਵਾਰ ਨੂੰ ਜਵਾਬ ਦਿੰਦਾ ਕਿ ਤੁਹਾਡੀ ਲੜਕੀ ਤਾਂ ਇੱਥੇ ਆਈ ਨਹੀਂ।
ਇਹ ਮੁੱਕਰ ਗਿਆ, ਅਸੀਂ ਆਏ ਆਂ ਇਹਦੇ ਕੋਲ, ਕਹਿੰਦਾ ਨਹੀਂ, ਕੁੜੀ ਤਾਂ ਇੱਥੇ ਗੇਟ ਤੋਂ ਹੀ
ਪਰਿਵਾਰ ਨੂੰ ਸ਼ੱਕ ਪੈਂਦਾ ਹੈ ਤੇ ਪਰਿਵਾਰ ਪੁਲਿਸ ਨੂੰ ਇਤਲਾਹ ਕਰ ਦਿੰਦਾ ਹੈ। ਜਦੋਂ ਪੁਲਿਸ ਆਉਂਦੀ ਹੈ, ਇਹਦੇ ਘਰ ਦੀ ਤਲਾਸ਼ੀ ਕਰਦੀ ਹੈ ਤੇ ਸਾਰਾ ਆਂਢ ਗੁਆਂਢ, ਪਿੰਡ ਹੱਕਾ ਬੱਕਾ ਰਹਿ ਜਾਂਦਾ ਹੈ। ਇਹ ਦਰਿੰਦਗੀ ਭਰੇ ਕੰਮ ਨੂੰ ਦੇਖ ਕੇ ਲੋਕ ਵੀ ਫਿਰ ਇਹਦੀ ਚੰਗੀ ਤਰ੍ਹਾਂ ਸੇਵਾ ਕਰਦੇ ਨੇ। ਥੋੜ੍ਹਾ ਸਮਾਂ ਪਹਿਲਾਂ ਹੀ ਐਦਾਂ ਦੀ ਇੱਕ ਹੋਰ ਖਬਰ ਸਾਹਮਣੇ ਆਈ ਸੀ ਕਿ ਇੱਕ ਪ੍ਰਵਾਸੀ ਵੱਲੋਂ ਛੋਟੇ ਜਿਹੇ ਨਾਬਾਲਗ ਬੱਚੇ ਨਾਲ ਇੱਦਾਂ ਦਾ ਦਰਿੰਦਗੀ ਭਰਿਆ ਕੰਮ ਕੀਤਾ ਜਾਂਦਾ ਹੈ ਤੇ ਬਾਅਦ ਵਿੱਚ ਉਸ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਸੋ ਆਂਢ ਗੁਆਂਢ ਤਾਂ ਬੱਚੇ ਖੇਡਦੇ ਹੀ ਰਹਿੰਦੇ ਆ, ਕੀ ਪਤਾ ਲੱਗਦਾ ਹੈ ਕਿ ਕਿਸੇ ਦੇ ਦਿਲ ਵਿੱਚ ਕੀ ਚੱਲ ਰਿਹਾ ਹੈ। ਸੋ ਆਪਣੇ ਬੱਚਿਆਂ ਨੂੰ ਤੇ ਆਪ ਵੀ ਇਹ ਵੀਡੀਓ ਨੂੰ ਦੇਖੋ ਤੇ ਉਹਨਾਂ ਨੂੰ ਦਿਖਾਓ ਕਿ ਇਹੋ ਜਿਹੇ ਲੋਕਾਂ ਤੋਂ ਕਿਵੇਂ ਸਾਵਧਾਨ ਰਹਿਣਾ ਹੈ।
ਤੁਹਾਡੇ ਬੱਚੇ ਜਦੋਂ ਆਟੋ 'ਤੇ ਬਾਹਰ ਜਾਂਦੇ ਆ ਤੇ ਉਹਨਾਂ ਨੂੰ ਸੁਚੇਤ ਕਰਿਆ ਕਰੋ ਕਿ ਆਟੋ ਦੀ ਨੰਬਰ ਪਲੇਟ ਤੇ ਆਟੋ ਵਾਲੇ ਦੀ ਫੋਟੋ ਜਾਂ ਹੋਰ ਵੀ ਵਿਅਕਤੀਆਂ ਦੇ ਕਿਸੇ ਵੀ ਨਾਲ ਉਹ ਵਰਤਦੇ ਆ, ਤਾਂ ਇੱਦਾਂ ਦੀਆਂ ਫੋਟੋਜ਼ ਤੇ ਖਿੱਚ ਕੇ WhatsApp 'ਤੇ ਤੁਹਾਨੂੰ ਭੇਜੀਆਂ ਜਾਣ, ਤੇ ਇਹ ਫੋਨ ਰੱਖਣ ਦੇ ਫਾਇਦੇ ਵੀ ਤਾਂ ਹੀ ਨੇ। ਸੋ ਕਿਸੇ ਵੀ ਧਾਰਮਿਕ ਪਹਿਰਾਵੇ 'ਤੇ ਜਾਂ ਕਿਸੇ ਦੀ ਮਾਸੂਮੀਅਤ 'ਤੇ ਯਕੀਨ ਨਾ ਕਰੋ, ਕਿਉਂਕਿ ਬਿਲਕੁਲ ਇੱਦਾਂ ਦੀ ਖਬਰ ਇੱਕ ਥੋੜ੍ਹਾ ਸਮਾਂ ਪਹਿਲਾਂ ਵੀ ਆਈ ਸੀ ਕਿ ਇੱਕ ਲੜਕੀ ਜਦੋਂ ਮੰਦਰ ਵਿੱਚ ਮੱਥਾ ਟੇਕਣ ਜਾਂਦੀ ਹੈ ਤੇ ਉਸ ਦੇ ਪੁਜਾਰੀ ਵੱਲੋਂ ਹੀ ਕਿਹਾ ਜਾਂਦਾ ਕਿ ਆਓ, ਮੈਂ ਤੁਹਾਨੂੰ ਅੱਗੇ ਛੱਡ ਦੇਵਾਂਗਾ। ਜਦੋਂ ਬੱਚੀ ਨੂੰ ਗੱਡੀ ਵਿੱਚ ਬਿਠਾ ਲਿਆ ਜਾਂਦਾ ਤੇ ਬੱਚੀ ਨਾਲ ਆਪ ਤੇ ਉਹਦੇ ਡਰਾਈਵਰ ਇਹ ਬਲਾਤਕਾਰ ਕਰਦੇ ਆ ਤੇ ਬਾਅਦ ਵਿੱਚ ਉਸ ਬੱਚੀ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ, ਤੇ ਬਾਅਦ ਵਿੱਚ ਫਿਰ ਉਸ ਦੀ ਭੈਣ ਵੱਲੋਂ ਬੜੇ ਕੇਸ ਤੇ ਬੜੇ ਅਦਾਲਤਾਂ ਦੇ ਬੂਹੇ ਖੜਕਾਏ ਜਾਂਦੇ ਆ, ਪਰ ਕਿਤੋਂ ਇਨਸਾਫ ਨਹੀਂ ਮਿਲਦਾ। ਇਹਨਾਂ ਲੋਕਾਂ ਦਾ ਇੱਕੋ ਹੀ ਹੱਲ ਹੁੰਦਾ ਕਿ ਇਹਨਾਂ ਲੋਕਾਂ ਨੂੰ ਉਸੇ ਵਕਤ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਜੇਕਰ ਤੁਸੀਂ ਸਹਿਮਤ ਹੋ ਤਾਂ ਕਮੈਂਟ ਵੀ ਕਰਿਓ। ਸੋ ਫਿਰ ਹੁੰਦਾ ਕੀ ਹੈ, ਉਸ ਲੜਕੀ ਵੱਲੋਂ ਇੱਕ ਬਾਹਰੋਂ ਕੱਟਾ ਮੰਗਾਇਆ ਜਾਂਦਾ ਹੈ ਤਾਂ ਇਹਨਾਂ ਸਾਰਿਆਂ ਨੂੰ ਫਿਰ ਮੌਤ ਦੇ ਘਾਟ ਉਤਾਰ ਦਿੱਤੀ ਜਾਂਦੀ ਹੈ, ਤੇ ਫਿਰ ਬਾਅਦ ਵਿੱਚ ਉਹ ਆਪ ਹੀ ਪੁਲਿਸ ਥਾਣੇ ਵਿੱਚ, ਚੌਂਕੀ ਵਿੱਚ ਪੇਸ਼ ਹੁੰਦੀ ਹੈ ਕਿ ਮੇਰੇ ਕੋਲ ਗੋਲੀਆਂ ਖਤਮ ਹੋ ਗਈਆਂ ਸਨ, ਜੇਕਰ ਗੋਲੀ ਵੱਜਦੀ ਤਾਂ ਮੈਂ ਆਪਣੇ ਆਪ ਨੂੰ ਵੀ ਮੌਤ ਦੇ ਘਾਟ ਉਤਾਰ ਲੈਂਦੀ। ਸੋ ਬਾਕੀ ਜੇਕਰ ਇਸ ਵੀਡੀਓ ਵਿੱਚ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅਸੀਂ ਅੱਗੇ ਵਾਸਤੇ ਗਲਤੀ ਨੂੰ ਦਰੁਸਤ ਕਰਾਂਗੇ। ਜੇਕਰ ਇਹ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।